ਕਰਵਾ ਕੇ ਨੌਜਵਾਨ ਆਪਣੀ ਘਰਵਾਲੀ ਨੂੰ ਛੱਡ ਕੇ ਫਰਾਰ ਹੋ ਗਿਆ ਜਿਸ ਤੋਂ ਬਾਅਦ ਪਰਿਵਾਰ ਦੇ ਵੱਲੋਂ ਹੁਣ ਇਨਸਾਫ ਦੀ ਮੰਗ ਕੀਤੀ ਗਈ ਹੈ ਦਰਅਸਲ ਗੁੱਸੇ ਦੇ ਵਿੱਚ ਆਏ ਪਰਿਵਾਰਕ ਮੈਂਬਰਾਂ ਦੇ ਵੱਲੋਂ ਥਾਣਾ ਡਿਵੀਜ਼ਨ B ਦੇ ਬਾਹਰ ਪੁਲਿਸ ਪ੍ਰਸ਼ਾਸਨ ਦੇ ਖਿਲਾਫ ਹੰਗਾਮਾ ਕਰ ਦਿੱਤਾ ਗਿਆ। ਦਰਅਸਲ ਉਹਨਾਂ ਦਾ ਕਹਿਣਾ ਹੈ ਕਿ ਕੁੜੀ ਮੁੰਡੇ ਦੇ ਖਿਲਾਫ ਮਾਮਲਾ ਦਰਜ ਕੀਤਾ ਜਾਵੇ। ਪੂਰਾ ਮਾਮਲਾ ਦੱਸਿਆ ਜਾ ਰਿਹਾ ਹੈ ਕਿ ਪਹਿਲੀ ਪਤਨੀ ਦੇ ਪਰਿਵਾਰਕ ਮੈਂਬਰਾਂ ਦੇ ਵੱਲੋਂ ਵਿਖੇ ਵਿੰਡ ਵਿਖੇ ਲੜਕਾ ਤੇ ਲੜਕੀ ਦੇ ਖਿਲਾਫ ਸ਼ਿਕਾਇਤ ਕੀਤੀ ਗਈ। ਦਰਅਸਲ ਮੁੰਡਾ ਦੂਸਰੀ ਕੁੜੀ ਦੇ ਨਾਲ ਹੋਟਲ ਦੇ ਵਿੱਚ ਰਹਿ ਰਿਹਾ ਇੱਥੇ ਇਲਜ਼ਾਮ ਲਗਾਏ ਗਏ ਨੇ। ਪਹਿਲੀ ਪਤਨੀ ਦੇ ਪਰਿਵਾਰਕ ਮੈਂਬਰਾਂ ਨੇ ਹੋਟਲ ਦੇ ਵਿੱਚ ਜਾ ਕੇ ਮੌਕੇ ਤੇ ਦੋਮਾ ਮੁੰਡੇ ਕੁੜੀ ਨੂੰ ਕਾਬੂ ਕੀਤਾ ਤੇ ਉਸ ਤੋਂ ਬਾਅਦ ਪਰਿਵਾਰਕ ਮੈਂਬਰਾਂ ਦੇ ਵੱਲੋਂ ਦੋਮਾ ਦੀ ਕੁਟਮਾਰ ਕੀਤੀ ਗਈ ਤਾਂ ਉੱਥੋਂ ਲੰਘ ਰਹੇ ਰਾਂਘੀਰਾ ਦੇ ਵੱਲੋਂ ਥਾਣਾ ਡਿਵੀਜ਼ਨ B ਦੇ ਵਿੱਚ ਪੁਲਿਸ ਨੂੰ ਸ਼ਿਕਾਇਤ ਕਰ ਦਿੱਤੀ ਗਈ ਤਾਂ ਪਰਿਵਾਰ ਨੇ ਹੁਣ ਮੰਗ ਕੀਤੀ ਹੈ ਕਿ ਕੁੜੀ ਮੁੰਡੇ ਦੇ ਖਿਲਾਫ ਮਾਮਲਾ ਦਰਜ ਕੀਤਾ ਜਾਵੇ ਜੇਕਰ ਦਰਜ ਨਹੀਂ ਕੀਤਾ ਜਾਂਦਾ ਤਾਂ ਰੋਡ ਜਾਮ ਕਰਕੇ ਪ੍ਰਦੋਸ਼ਣ ਕੀਤਾ ਜਾਵੇਗਾ ਦਰਅਸਲ ਇੱਥੇ ਮਾਮਲਾ ਦੱਸਿਆ ਜਾ ਰਿਹਾ ਹੈ ਕਿ ਨੌਜਵਾਨ ਜਿਹੜਾ ਉਸਦਾ ਇੱਕ ਲੜਕੀ ਦੇ ਨਾਲ ਵਿਆਹ ਹੁੰਦਾ ਤੇ 4 ਸਾਲ ਦਾ ਬੱਚਾ ਵੀ ਹੈ ਇਹ ਨੌਜਵਾਨ ਪਿੱਖੀ ਵਿੰਡ ਤੋਂ ਇੱਕ ਕੁੜੀ ਦੇ ਨਾਲ ਪਿਆਰ ਕਰ ਕਿ ਉਸ ਨੂੰ ਕਰੋਪ ਉਪ ਜਾ ਕੇ ਲੈ ਜਾਂਦਾ ਹੈ ਇਸ ਦੀ ਸ਼ਿਕਾਇਤ ਉਹਨਾਂ ਪੁਲਿਸ ਨੂੰ ਵੀ ਦਿੱਤੀ ਹੈ ਤੇ ਦੋਵਾਂ ਖਿਲਾਫ ਕਾਰਵਾਈ ਦੀ ਮੰਗ ਕੀਤੀ ਹੈ ਉਹਨਾਂ ਦਾ ਕਹਿਣਾ ਹੈ ਕਿ ਪਿਛਲੇ 2 ਮਹੀਨੇ ਤੋਂ ਇਹਨਾਂ ਨੂੰ ਲੱਭਿਆ ਜਾ ਰਿਹਾ ਹੈ ਸ਼੍ਰੀ ਦਰਬਾਰ ਸਾਹਿਬ ਦੇ ਕੋਟਲ ਦੇ ਵਿੱਚ ਰਹਿ ਰਹੇ ਸਨ ਜਿੱਥੇ ਦੋਵਾਂ ਨੂੰ ਰੇਡ ਕਰਕੇ ਪਰਿਵਾਰ ਦੇ ਵੱਲੋਂ ਕਾਬੂ ਕੀਤਾ ਗਿਆ ਜਿੱਥੇ ਪਰਿਵਾਰ ਦਾ ਕਹਿਣਾ ਹੈ ਕਿ ਇਸ ਮਾਮਲੇ ਦੇ ਵਿੱਚ ਕਾਰਵਾਈ ਕੀਤੀ ਜਾਵੇ ਦਰਅਸਲ ਪਰਿਵਾਰ ਕਹਿ ਰਿਹਾ ਹੈ ਕਿ ਸਾਨੂੰ ਮਜਬੂਰਨ ਇਸ ਮਾਮਲੇ ਦੇ ਵਿੱਚ ਪ੍ਰਦਰਸ਼ਨ ਕਰਨਾ ਪਵੇਗਾ ਉਹਨਾਂ ਨੇ ਵੀ ਕਿਹਾ ਹੈ ਕਿ ਜੋ ਵੀ ਇਸ ਮਾਮਲੇ ਦੇ ਵਿੱਚ ਦੋਸ਼ੀ ਉਸ ਤੇ ਬਣਦੀ ਕਾਰਵਾਈ ਕੀਤੀ ਜਾਵੇ ਹਾਂਜੀ ਕੀ ਨਾਮ ਆਈ ਤੁਹਾਡਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਹਾਂਜੀ ਕੀ ਮਸਲਾ ਜੀ ਇੱਥੇ ਅੱਡ ਤੁਸੀਂ ਨਾਮ ਨਿਰਮਲ ਸਿੰਘ ਆ ਹਮ ਸultanpur ਰੋੜੇ ਆਸੀਂ ਪਿੰਡ ਆਪਣਾ ਇੱਥੇ Sultanpur ਦੀ ਸਾਡੀ ਭਣੇਵੀ ਇੱਕ ਹਮ ਤੇ ਭਣੇਵੀ ਉਹ ਬੰਦਾ ਵਿਆਹੀ ਸੀ ਜਿੱਥੇ ਤੇ ਉਹ ਕੁੜੀ ਲੈ ਕੇ ਹੋਰ ਭਜਾ ਗਈ ਕਿਸ ਦੀ ਹਮ ਤੇ ਉਹ ਅਹੀਂ 2 ਮਹੀਨੇ ਹੋ ਗਏ ਲਵਦੇਆਂ ਨੂੰ ਕਿ ਜੇ ਲੱਭੇ ਆ ਕਿਸੇ ਹੋਟਲ 'ਚ ਫੜੇ ਗਏ ਦੋਵੇਂ ਕੁੜੀ ਤੇ ਮੁੰਡਾ ਹੂੰ ਤੇ ਉਤੋਂ ਉਹਦੇ ਪੁਲਸ ਵਾਲੇ ਝਗੜਾ ਜਿਹਾ ਪਾ ਕੇ ਤੇ ਪੁਲਸ ਵਾਲੇ ਥਾਣੇ ਲੈ ਆ ਹੂੰ ਤੇ ਨਾਂ ਮੁੜ ਕੇ ਨਾ ਕੋਈ ਕਾਰਵਾਈ ਕਰਦੇ ਆ ਐਸ ਐਚਓ ਰਣਜੀਤ ਸਿੰਘ ਨਾਂ ਤੇ ਕੋਈ ਕਾਰਵਾਈ ਕਰਦੇ ਨਾ ਉਹਨਾਂ ਨੂੰ ਛੱਡਣ ਦੇ ਆ ਤੇ ਦੇਖ ਕਰ ਅਸੀਂ ਗੱਲ ਕਰੀਏ ਤੁਹਾਡੇ ਵੱਲੋਂ ਦੱਸਿਆ ਯਾਰਾ 2 ਮਹੀਨੇ ਹੋ ਚੁੱਕੇ ਨੇ 2 ਮਹੀਨੇ ਪਹਿਲਾਂ ਤੁਹਾਡੇ ਵੱਲੋਂ ਕੋਈ ਸ਼ਿਕਾਇਤ ਦਿੱਤੀ ਗਈ ਸੀ ਥਾਣੇ ਦੇ ਵਿੱਚ ਹਾਂਜੀ ਹਾਂਜੀ ਪਲੀਜ਼ ਮੈਨੂੰ ਆਪਣੇ ਉੱਥੇ ਕਿਹਦੇ ਥਾਣੇ 'ਚ ਰਿਪੋਰਟ ਲਖਾਈ ਹੈ ਜੀ ਅੱਛਾ ਜੀ ਹਾਂਜੀ ਤਾਂ ਦੀ ਰਿਪੋਰ ਤੇ ਹੁਣ ਜੇ ਲੱਭਾ ਲੱਭਾ ਕਿਸ ਨੇ ਜੂਨ ਸੀਆਈਡੀ ਦਿੱਤੀ ਆ ਤੇ ਉਹ ਮੁੰਡਾ ਜਿਹੜਾ ਤੁਹਾਡਾ ਇਥੇ ਹੋਟਲ 'ਚ ਆ ਅਸੀਂ ਹੋਟਲ 'ਚ ਉਹ ਕੁੜੀ ਮੁੰਡਾ ਦੋਵੇਂ ਫੜ ਲਏ ਆ ਤਾਂ ਨੌਜਵਾਨ ਮੈਰਿਡ ਆ ਪਹਿਲਾਂ ਹਾਂਜੀ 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 ਉਹਦਾ ਇੱਕ ਬੱਚਾ ਜੀ 4 ਸਾਲ ਦਾ ਬੱਚਾ ਵਾ ਹੂੰ ਤੇ ਜਿਹੜੀ ਕੁੜੀ ਉਹ ਸਾਡੀ ਆਪਣੇ ਵੀ ਆ ਅੱਛਾ ਜੀ ਹਾਂਜੀ ਤਾਂ ਹੁਣ ਤੁਹਾਡੇ ਵੱਲੋਂ ਕੀ ਕੀਤਾ ਗਿਆ ਇਥੇ ਆ ਕੇ ਕੋਈ ਕਾਰਵਾਈ ਨਹੀਂ ਕੀਤੀ ਗਈ ਇਹਨਾਂ ਵੱਲੋਂ ਕੋਈ ਕਾਰਵਾਈ ਨਹੀਂ ਕੀਤੀ ਗਈ ਅਸੀਂ ਇਹਨਾਂ ਦੇ ਜਾਂ ਉਹਨਾਂ ਨੂੰ ਛੱਡ ਦੋ ਅਸੀਂ ਆਪੇ ਵੇਖ ਲਾਂਗੇ ਤੇ ਜਾਂ ਉਹਨਾਂ ਦੇ ਪਰਚਾ ਘਟਾ ਤਾਂ ਦੇਖ ਕਰ ਅਸੀਂ ਗੱਲ ਕਰੀਏ ਪੁਲਿਸ ਦੇ ਵੱਲੋਂ ਕਿਹਾ ਜਾ ਰਿਹਾ ਕਿ ਜਿਹੜੇ ਨਿਹੰਗ ਸਿੰਘ ਇੱਥੇ ਪਹੁੰਚੇ ਨੇ ਉਹਨਾਂ ਦੇ ਵੱਲੋਂ ਪੁਲਿਸ ਦੇ ਨਾਲ ਵੀ ਜੜੀ ਬੱਸ ਲੁਕੀ ਕੀਤੀ ਗਈ ਆ। ਉਹ ਕਰਨੀ ਆ ਸਰ ਜਦੋਂ ਅੰਝ ਹੋਏ ਸਾਡੇ ਸੁਣਨੀ ਤਾਂ ਕੋਈ 7 ਘੰਟੇ ਹੋ ਗਏ ਉਹਨੂੰ ਸੜਕ ਤੇ ਬੈਠਿਆ ਤੇ ਕਾਰਵਾਈ ਕੋਈ ਨਹੀਂ ਕਰਨਦਾ ਤਾਂ ਅਸੀਂ ਕੀ ਕਰਾਂਗੇ ਦੱਸੋ ਤੁਸੀਂ। ਇਹ ਸਾਡੇ ਨਾਲ ਬੰਦੇ ਇਹ ਉਲਟਾ ਉਹਨੂੰ ਅੰਦਰ ਫੜ ਲਿਆ। ਲੱਗਦਾ ਕਿ ਨਿਹੰਗ ਤੁਹਾਡੇ ਵੱਲੋਂ ਵੀ ਕੋਈ ਕਾਰਵਾਈ ਕੀਤੀ ਗਈ ਹੈ ਅਗਲੇ ਪਾਸੋਂ। ਅਸੀਂ ਤਾਂ ਅਜੇ ਕੁਛ ਨਹੀਂ ਕੀਤਾ ਕਾਰਵਾਈ ਨਹੀਂ ਪਾਵਾਂਗੇ ਜੇ ਅਸੀਂ ਬੁਲਾਤੇ ਫਿਰ ਤੇ ਕਾਰਵਾਈ ਹੋਈ ਹੋਊਗੀ। ਹਮ ਪਰ ਜਿਹੜੇ ਸਾਡੇ ਨਾਲ ਬੰਦੇ ਆ ਉਹ ਅੰਦਰ ਫੜ ਲਿਆ 6 ਘੰਟੇ ਹੋ ਫੜੇ ਗਾਦੇ ਧਰਨਾ ਲਾਇਆ ਬਹੁਤ ਜੋਸ਼ ਕੇ ਲਿਆ ਗਿਆ ਅੰਦਰ ਧਰਨਾ ਕਿਉਂ ਲਗਾਇਆ ਗਿਆ ਗਲਤ ਧਰਨਾ ਲਗਾਇਆ ਗਿਆ ਕੱਟਣ ਦੇ ਭਾਜੀ 6 ਘੰਟੇ ਹੋ ਗਏ ਬੈਠੇ ਨੂੰ ਤੁਸੀਂ ਕਿਸੇ ਸੀਨੀਅਰ ਅਫਸਰ ਨੂੰ ਮਿਲੇ ਇਸ ਮਾਮਲੇ ਦੇ ਵਿੱਚ ਆਹਾਂ ਨੂੰ ਮਿਲੇ ਆਪਾਂ ਜਿੰਨੇ ਵੀ ਹੈਗੇ ਐਸਐਚਓ ਐਸਐਸ ਅੱਛਾ ਜੀ ਤੇ ਕੀ ਕਹਿੰਦੇ ਫਿਰ ਕੁਝ ਨਹੀਂ ਕਹਿੰਦੇ ਪਰਚਾ ਨਹੀਂ ਬੰਦਾ ਇਹਨਾਂ ਦੇ ਹੂੰ ਤਾਂ ਲੱਗਦਾ ਨੇ ਕਿ ਸ਼ਾਂਤੀ ਦੇ ਨਾਲ ਦੋਨੇ ਆਣੇ ਰਹਿ ਰਹੇ ਸੀ ਉੱਥੇ ਕਹਿੰਦੇ ਕੋਡ ਮੈਰਿਜ ਕਰਾਈ ਆ ਵਿਆਹ ਤੋਂ ਬਿਨਾ ਕੋਡ ਮੈਰਿਜ ਕਿੱਦਾਂ ਕਰਾਦੇ ਪਹਿਲਾਂ ਤਲਾਕ ਨਹੀਂ ਹੋਇਆ ਉਹ ਕਹਿੰਦੇ ਕੋਡ ਮੈਰਿਜ ਕਰਾ ਲਈ ਆ ਜੀ ਜੇ ਕੋਡ ਮੈਰਿਜ ਕਰਾ ਲਈ ਆ ਪਹਿਲਾਂ ਤਲਾਕ ਨਹੀਂ ਆ ਹੂੰ 4 ਸਾਲਾਂ ਦਾ ਮੁੰਡਾ ਵਾ ਹੂੰ ਤੇ ਫਿਰ ਪਰਚਾ ਕਿਉਂ ਨਹੀਂ ਬੰਦਦਾ ਇਹਦਾ ਹੂੰ ਜਿੰਨਾ ਤੱਕ ਤਲਾਕ ਨਾ ਹੋਵੇ ਉਹਦੇ ਕੋਡ ਮੈਰਿਜ ਬੰਦਾ ਕਰਾ ਨਹੀਂ ਸਕਦਾ 420 ਤਾਂ ਤੇ ਪਹਿਲੇ ਉਦਾਂ ਹੀ ਬੰਦਾ ਪਿਆ ਤੂੰ ਖਾਧੜੀ ਦੱਸਦਾ ਕਿ ਉਹ ਤੇ ਲੋਨ ਪਹਿਲਾਂ ਧਾਰਾ ਬਾਕੀ ਬਾਅਦ ਚ ਵੇਖੀ ਜਾਣੀ ਹੈ ਤੇ ਡੇਕਰ ਤੁਹਾਡੀ ਗੱਲ ਕਰੀਏ ਤੁਹਾਡੇ ਵੱਲੋਂ ਵੀ ਕਾਲੀ ਕਰ ਦਿੱਤੀ ਗਈ ਹੈ ਇੱਥੇ ਆ ਕੇ ਭਾਜੀ 6 ਘੰਟੇ ਹੋ ਗਏ ਕਾਲੀ ਗਾਲੀ ਕਰਦੀ ਆ 1 ਮਹੀਨਾ ਹੋ ਗਿਆ ਪੂਰਾ ਬੰਦਾ ਗਾਇਬ ਘਰੋਂ ਅਸੀਂ ਮੌਕੇ ਤੇ ਹੋਟਲ ਚ ਫੜ ਕੇ ਲੰਡਾ ਇਹਨਾਂ ਨੂੰ ਹੂੰ ਅਸੀਂ ਤਾਂ ਖੜ ਲੱਗੇ ਸੀ ਇਹਨਾਂ ਨੇ ਪੀਸੀਆਰ ਆਈ ਗੱਡੀ ਵਾਲੇ ਚੋਕੇ ਥੇ ਲਿਆਏ ਹਾਂ ਥਾਣੇ ਦੇ ਹੂੰ ਅਸੀਂ ਤਾਂ ਕਿਹਾ ਸਾਨੂੰ ਸਾਡੇ ਬੰਦੇ ਦੇ ਦੋ ਅਸੀਂ ਕੋਈ ਸਾਇਨ ਨਹੀਂ ਕਰਦੇ ਅਸੀਂ ਕਿਤੇ ਹੋਈ ਚਲੇ ਜਾਂਦੇ ਤਾਂ ਤੁਹਾਡੇ ਵੱਲੋਂ ਤੁਹਾਡੇ ਵੱਲੋਂ ਪਿਕਚਨ ਥਾਣੇ ਦੇ ਵਿੱਚ ਗੁੰਮਸ਼ੁਦਗੀ ਦੀ ਰਿਪੋਰਟ ਲਿਖਾਈ ਗਈ ਸੀ ਨਹੀਂ ਨਹੀਂ ਅਹੀਂ ਲਿਖਾਈ ਗਈ ਆ ਕੀ ਵੀ ਇਹ ਕੁੜੀ ਦੇ ਨਾਲ ਭੱਜਿਆ ਹੋਇਆ ਆ ਅੱਛਾ ਜੀ ਪੂਰੇ ਕੁੜੀ ਦੇ ਟੱਬਰ ਦਾ ਨਾਮ ਲਿਖਾਇਆ ਹੋਇਆ ਜਾਂ ਕੁੜੀ ਦਾ ਨਾਮ ਲਿਖਾਇਆ ਜਾਂ ਮੁੰਡੇ ਦਾ ਨਾਮ ਲਿਖਾਇਆ ਕਿਹੜੇ ਹੋਟਲ ਦੇ ਵਿੱਚੋਂ ਫੜਿਆ ਗਿਆ ਇਹਨਾਂ ਨੂੰ ਦਰਵਾਜ਼ਾ ਕਿੱਥੇ ਆ ਦਰਵਾਜ਼ਾ ਥੱਲੇ ਦਾ ਆ ਤਾਂ ਤੁਸੀਂ ਹੋਟਲ ਵਾਲਿਆਂ ਨੂੰ ਪੁੱਛਿਆ ਕਰੋ ਤੋਂ ਰਹਿ ਰਹੇ ਨੇ ਇੱਥੇ ਆ ਕੇ ਇੱਕ ਮਹੀਨਾ ਹੋ ਗਿਆ ਕਹਿੰਦੇ ਰਹਿ ਰਹੇ ਨੇ ਕਹਿੰਦੇ ਕੋਡ ਮੈਰੀ ਹੋ ਗਈ ਮੇਰੀ ਅੱਛਾ ਜੀ ਇੱਕ ਮਹੀਨਾ ਹੋ ਗਿਆ ਅਸੀਂ ਰਹਿ ਰਹੇ ਹਾਂ ਤੋਂ ਉਥੋਂ ਲਿਆਂਦਾ ਗਿਆ ਇਹਨਾਂ ਨੂੰ ਤਾਂ ਤੁਹਾਡੇ ਵੱਲੋਂ ਕੀ ਕਾਰਵਾਈ ਕਰਵਾਈ ਜਾਣੀ ਸੀ ਉਹਨਾਂ ਦੇ ਉੱਪਰ ਪਰਚਾ ਕਟਣਾ ਸੀ ਹੁਣ ਪਰਚਾ ਕਟਾਓ ਇਹਨਾਂ ਦੇ ਹਾਂ ਜਿਹੜੀ ਬੰਦੀ ਕਾਰਵਾਈ ਕਰਨ ਉਹ ਕਹਿੰਦੇ ਪਰਚਾ ਹੀ ਕਟਣਾ ਨਹੀਂ ਤਾਂ ਦੇਖ ਰਸੀਂ ਗੱਲ ਕਰੀਏ ਕਾਰਵਾਈ ਤਾਂ ਤਾਦੀ ਹੋਏਗੀ ਨਾ ਜੇਕਰ ਉਹਨਾਂ ਦੀ ਪਤਨੀ ਦੇ ਵੱਲੋਂ ਕੋਈ ਸ਼ਿਕਾਇਤ ਦਿੱਤੀ ਜਾਏਗੀ ਫੇਰ ਹੀ ਕਰਾਂਗੇ ਹਾਂ ਪਤਨੀ ਨਾਲ ਆ ਸੋਹਰਾ ਪਰਿਵਾਰ ਸਾਰਾ ਨਾਲ ਆ ਪੇਕੇ ਨਾਲ ਨਾਲ ਸਾਰੇ ਦਾ ਕੱਬਰ ਨਾਲ ਆ ਭਰਾ ਉਹਦੇ ਮੁੰਡੇ ਦੇ ਨਾਲ ਆ ਭਰਾ ਵਾ ਵੱਡਾ ਭਰਾ ਛੋਟਾ ਕੋਲਾ ਸਾਰੇ ਨਾਲ ਆ ਹੂੰ ਕੋਈ ਕਾਰਵਾਈ ਨਹੀਂ ਕਰਨਦੇ ਤਾਂ ਫਿਰ ਨਿਹੰਗ ਸਿੰਘਾਂ ਵੱਲੋਂ ਜਦੋਂ ਕਾਰਵਾਈ ਪੁਲਿਸ ਦੇ ਵੱਲੋਂ ਨਹੀਂ ਕੀਤੀ ਗਈ ਤਾਂ ਫਿਰ ਨਿਹੰਗ ਸਿੰਘਾਂ ਵੱਲੋਂ ਕੀ ਕੀਤਾ ਗਿਆ ਇੱਥੇ ਆ ਕੇ ਨਾ ਹੁਣ ਜਦੋਂ ਹੋਣਗੇ ਇਕੱਠੇ ਹੋਣਗੇ ਆ ਨਹੀਂ ਤੁਹਾਡੇ ਵੱਲੋਂ ਕਿਹਾ ਯਾਰਾ ਕਿ ਸਾਡੇ ਬੰਦੇ ਜਿਹੜੇ ਫੜੇ ਗਏ ਆ ਉਹਨਾਂ ਨੂੰ ਛੱਡਣਾ ਹੈ ਉਹਨਾਂ ਨੂੰ ਤਾਂ ਫੜ ਕੇ ਅੰਦਰ ਪੁੱਟੰਦੇ ਆ 8 ਘੰਟੇ ਹੋ ਗਏ ਉਹ ਜਿਹੜੇ ਬੰਦੇ ਅਸੀਂ ਫੜ ਕੇ ਨਾ ਜੋ ਉਹਨਾਂ ਦੇ ਪਰਚਾ ਕੀਤਾ ਨਹੀਂ ਕੋਈ ਹਾਂ ਸਾਡੇ ਬੰਦੇ ਉਹਨਾਂ ਦੇ ਫੜ ਕੇ ਪੱਤਰ ਕਰਤਾ ਮੈਂ। ਉਹ ਕਹਿੰਦੇ ਉਹਨੂੰ ਮਿਲਾਇਆ ਹੋਊਗਾ ਉਹਨਾਂ ਦਾ। ਅੱਛਾ ਜੀ। ਤੁਹਾਡੀ ਕੀ ਮੰਗ? ਅਣੀ ਤੁਹਾਡੀ ਮੰਗ ਕੀ ਹੈ? ਪਰਚਾ ਚਾਹੀਦਾ ਸਾਨੂੰ ਕੁੜੀ ਮੁੰਡੇ ਦੇ। ਸਾਡੇ ਬੰਦੇ ਬਾਹਰ ਕੱਢੇ ਜਾਂਦੇ ਜਿਹੜੇ ਫੜੇ ਆਂਦੇ। ਠੀਕ ਆ। ਅਣੀ ਸਰ ਕੀ ਮਾਮਲਾ ਜੀ ਇਹ? ਅੱਜ ਸ਼ਾਮ ਨੂੰ ਅਸੀਂ ਥਾਣੇ ਹਾਜ਼ਰ ਸੀ ਤੇ ਇਤਲਾਹ ਮਿਣੀ ਕਿ ਇੱਕ ਨੌਜਵਾਨ ਤੇ ਨਾਲ ਉਹ ਇੱਕ ਲੜਕੀ ਇੱਕ ਭੱਜ ਕੇ ਪਿੱਛੇ ਭੱਜ ਤੋਂ ਜਿਹੜੇ ਆਏ ਹੋਏ ਆ। ਜੋ ਇਹਨਾਂ ਦੇ ਪਰਿਵਾਰਕ ਮੈਂਬਰ ਨੇ ਇਹਨਾਂ ਨੂੰ ਫੜਨੇ ਆ ਤੇ ਉਹਨਾਂ ਦੀ ਗੁੱਟਮਾਰ ਕਰ ਰਹੇ ਸਨ ਜੋ ਸਾਡੇ ਵੱਲੋਂ ਮੁਲਾਜ਼ਮ ਭੇਜ ਕੇ ਜਿਹੜਾ ਇੱਥੇ ਥਾਣੇ ਇਹਨਾਂ ਨੂੰ ਲੈ ਕੇ ਆਏ ਤੇ ਪਰਿਵਾਰਕ ਮੈਂਬਰਾਂ ਵੱਲੋਂ ਤਰਕਾਹ ਦਿੱਤੀ ਗਈ ਤੇ ਅਸੀਂ ਮੌਕੇ ਤੇ ਪੁੱਛਗਿੱਛ ਕਰਨ ਲੱਗੇ ਤੇ ਵਿੱਚ ਕੁਝ ਪਰਿਵਾਰਕ ਮੈਂਬਰ ਵੀ ਡੇ ਆ ਅ ਘਰੋਂ ਉੱਲੇ ਤੇ ਕੁਗਰ ਵਿਆਹ ਕਰਨ ਦੇ ਤੇ ਬਾਅਦ ਦੇ ਵਿੱਚੋਂ ਇਹ ਰਾਨੇ ਦੇ ਪਾਰ ਆ ਕੇ ਤੋਸ਼ਪ ਦਛੇ ਨੇ ਨਾ ਇਹ ਸ਼ੁਰੂ ਕਰ ਦਿੱਤਾ ਤੇ ਜਿਸ ਵਿੱਚ ਕੁਝ ਦਾਗੀਰ ਜਿਨ੍ਹਾਂ ਨੇ ਸ਼ਰਾਬ ਪੀਤੀ ਹੋਈ ਸੀ ਤੇ ਨੌਜਵਾਨ ਜਿਹੜੇ ਉਹ ਵੀ ਉਹਨਾਂ ਦੇ ਨਾਲ ਸ਼ਾਮਲ ਹੋ ਗਏ ਤੇ ਪੁਲਿਸ ਨਾਲ ਬੱਤਸਮੁਖੀ ਕਰਨ ਲੱਗੇ ਤੇ ਹਵਾਲੇ ਵਿੱਚ ਤਲਵਾਰਾਂ ਉਹ ਲਹਿਰਾਉਣਾ ਸ਼ੁਰੂ ਕਰ ਦਿੱਤੀਆਂ ਜੋ ਇਸ ਵਾਰ ਦੇ ਵਿੱਚ ਅਸੀਂ ਉਹਨਾਂ ਦੇ ਜੁਰਮ ਰੋਕੂ ਕਾਰਵਾਈ ਅਸੀਂ ਕਰ ਰਹੇ ਹਾਂ ਤਾਂ ਸਰ ਰਸਤਾ ਕਿਉਂ ਬੰਦ ਕੀਤਾ ਗਿਆ ਜੀ ਇਹਨਾਂ ਦੇ ਵੱਲੋਂ ਨਜਾਇਜ਼ ਤੇ ਇਹਨਾਂ ਨੂੰ ਏਸੀਬ ਇਹਨਾਂ ਦੇ ਘਰੋਂ ਮੁੰਡੇ ਨੇ ਵਿਆਹ ਕਰਾਇਆ ਆ ਸਕੂਲੀ ਦੇ ਨਾਲ ਚੱਲ ਕੇ ਇੱਕ ਇਹਨਾਂ ਦੀ ਹੋਰ ਜਿਹੜੀ ਘਰਵਾਨੀ ਤੇ ਬੇਟਾ ਵਿਆਹ ਇਸ ਇਸ ਕਲਾਬ ਇਹਨਾਂ ਦੇ ਰੋਸ ਸੀ ਪਈ ਇਹਨਾਂ ਦੇ ਖਿਲਾਫ ਜਿਹੜੀ ਐ ਨਿਯਮੀ ਕਾਰਵਾਈ ਕੀਤੀ ਗਈ ਹੈ ਜੋ ਅਸੀਂ ਹੁਣ ਆਪਣਾ ਉਹਦੋਂ ਇਹਨਾਂ ਨੂੰ ਵਿਸ਼ਵਾਸ ਦਿੱਤਾ ਕਿ ਇਹਨਾਂ ਦੇ ਖਿਲਾਫ ਕਾਰਵਾਈ ਜਰੂਰ ਹੋਵੇਗੀ ਪਰantu ਇਹ ਇਸ ਤੋਂ ਪਹਿਲਾਂ ਹੀ ਇਹਨਾਂ ਨੇ ਇਹ ਲੱਗ ਲੱਗਾ ਕਰਨਾ ਸ਼ੁਰੂ ਕਰ ਦਿੱਤਾ ਕਿ ਜੋ ਜਿਹੜੇ ਰਾਹ ਕਿ ਜਿਹੜੇ ਮੁੰਡੇ ਇਹਨਾਂ ਨੇ ਸਾਥ ਦਿੱਤਾ ਤੇ ਉਹਨਾਂ ਨੇ ਕਾਫੀ ਜਿਆਦਾ ਵਾਰਸ਼ ਨੂੰ ਪੁਲਿਸ ਨਾਲ ਦਿੱਤੀ ਜਿਨ੍ਹਾਂ ਨੇ ਸ਼ਰਾਬ ਪੀਤੀ ਹੋਈ ਉਹ ਅਸੀਂ ਉਹਨਾਂ ਨੂੰ ਥਾਣੇ ਲੈ ਗਏ ਗ੍ਰਿਫਤਾਰ ਕਰ ਲਤਾ ਗਿਆ ਜੀ ਉਹਨਾਂ ਨੂੰ ਹਾਂ ਜੀ ਗ੍ਰਿਫਤਾਰ ਕਰ ਲਿਆ